ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਦੇ ਜਿਹੜੇ ਆਪਣੇ ਆਰਟੀਕਲ ਨੇ, ਮਿਕਸ ਆਰਟੀਕਲ ਰਹਿਣਗੇ। ਇਹ ਵਾਲੇ ਆਰਟੀਕਲ ਹੈਗੇ ਨੇ ਕਾਟਨ ਦੇ। ਬਹੁਤ ਸੋਹਣਾ ਆਰਟੀਕਲ ਆ, ਬਹੁਤ ਸੋਹਣੇ ਕਲਰਸ ਅਵੇਲੇਬਲ ਨੇ। ਪਿਓਰ ਕਾਟਨ ਦਾ ਆਰਟੀਕਲ ਆ, ਵਰਕ ਹੋਇਆ ਹੋਇਆ ਆ, ਪੈਚ ਵਰਕ, ਦੋ ਕਲਰਸ ਅਵੇਲੇਬਲ ਰਹਿਣਗੇ। ਔਰਗੈਂਜਾ ਦਾ ਆਰਟੀਕਲ ਰਹੇਗਾ, ਬਲੈਕ ਕਲਰ ਦਾ, ਸੋਲੋ ਕਲਰ ਦਾ ਸੂਟ ਆ। ਦੁਪੱਟਾ ਵੀ ਔਰਗੈਂਜਾ ਦਾ ਹੀ ਰਹੇਗਾ। ਮਿਰਰ ਵਰਕ ਸੂਟ ਦੇ ਉੱਤੇ ਹੋਇਆ ਹੋਇਆ, ਸੋਹਣਾ ਆਰਟੀਕਲ ਆ। ਜਿਹੜਾ ਆਪਣਾ ਨੈਕਸਟ ਆਰਟੀਕਲ ਆ, ਕਾਟਨ ਦਾ ਆਰਟੀਕਲ ਆ। ਨੈਕ ਦੇ ਉੱਤੇ ਪਰਲ ਵਰਕ ਹੋਇਆ ਹੋਇਆ ਆ। ਦੁਪੱਟੇ ਤੇ ਬਾਟਮ ਦੋਨਾਂ ਦੇ ਉੱਤੇ ਐਮਬਰਾਇਡਰੀ ਰਹੇਗੀ। ਤਿੰਨ ਕਲਰਸ ਅਵੇਲੇਬਲ ਨੇ। ਕੋਟਾ ਦਾ ਆਰਟੀਕਲ ਰਹੇਗਾ, ਕੋਟਾ ਦੀ ਸ਼ਰਟ ਰਹੇਗੀ, ਕੋਟਾ ਦਾ ਹੀ ਦੁਪੱਟਾ ਰਹੇਗਾ। ਨੈਕ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ ਆ, ਦੁਪੱਟੇ ਦੇ ਉੱਤੇ ਵੀ ਵਰਕ ਹੋਇਆ ਹੋਇਆ ਆ। ਫੋਰ ਸਾਈਡਿੰਗ ਲੈਸ ਹੋਈ ਹੋਈ ਆ ਦੁਪੱਟੇ ਦੇ ਉੱਤੇ। ਕਾਟਨ ਸਿਲਕ ਦਾ ਆਰਟੀਕਲ ਆ, ਬਹੁਤ ਸੋਹਣਾ ਆਰਟੀਕਲ ਆ। ਸਿਲਕ ਦੀ ਉਹ ਬਾਟਮ ਰਹੇਗੀ ਤੇ ਕਾਟਨ ਸਿਲਕ ਦਾ ਹੀ ਦੁਪੱਟਾ ਰਹੇਗਾ। ਬੜਾ ਸੋਹਣਾ ਆਰਟੀਕਲ ਆ ਡਿਜੀਟਲ ਪ੍ਰਿੰਟਿੰਗ ਦੇ ਵਿੱਚ। ਮਸਲੀਨ ਕਾਟਨ ਦਾ ਆਰਟੀਕਲ ਰਹੇਗਾ, ਕਰੇਪ ਦਾ ਪ੍ਰਿੰਟ ਰਹੂਗਾ। ਔਰਗੈਂਜਾ ਦਾ ਆਰਟੀਕਲ ਰਹੂਗਾ, ਔਰਗੈਂਜਾ ਦੀ ਸ਼ਰਟ ਰਹੂਗੀ, ਔਰਗੈਂਜਾ ਦਾ ਹੀ ਦੁਪੱਟਾ ਰਹੇਗਾ, ਸ਼ੰਦੂਨ ਦੀ ਬਾਟਮ ਰਹੂਗੀ। ਨੈਕ ਦੇ ਉੱਤੇ ਹੈਂਡ ਵਰਕ ਆ ਸਾਰੇ ਦੇ ਉੱਤੇ, ਬੜਾ ਸੋਹਣਾ ਫਿਨਿਸ਼ਿੰਗ ਦੇ ਨਾਲ ਹੈਂਡ ਵਰਕ ਹੋਇਆ ਹੋਇਆ। ਚਾਰ ਕਲਰਸ ਅਵੇਲੇਬਲ ਰਹਿਣਗੇ। ਦੁਪੱਟੇ ਦੇ ਉੱਤੇ ਫੋਰ ਸਾਈਡ ਲੇਸਿੰਗ ਹੋਈ ਹੋਈ ਆ। ਸੋਹਣਾ ਆਰਟੀਕਲ ਆ, ਪਾਰਟੀ ਵੀਅਰ ਆਰਟੀਕਲ ਆ। ਇਹ ਵੀ ਕਾਟਨ ਦਾ ਆਰਟੀਕਲ ਰਹੇਗਾ, ਬਹੁਤ ਸੋਹਣਾ ਵਾਈਟ ਕਲਰ ਦਾ ਕਾਟਨ ਦਾ ਸੂਟ ਰਹੇਗਾ, ਵਿਦ ਦੁਪੱਟਾ ਰਹੇਗਾ। ਕਰੇਪ ਸਿਲਕ ਦਾ ਆਰਟੀਕਲ ਆ, ਬਨਾਰਸੀ ਦੁਪੱਟਾ ਰਹੇਗਾ ਨਾਲ। ਪਿਓਰ ਜਾਰਜੱਟ ਦਾ ਵਧੀਆ ਵਿਸਕੋਸ ਵਾਲੀ ਜਾਰਜੱਟ ਲੱਗੀ ਹੋਈ ਹੈ, ਹੈਂਡ ਵਰਕ ਹੋਇਆ ਹੋਇਆ ਹੈ। ਦੁਪੱਟਾ ਇਹਨਾਂ ਸ਼ਿਫੋਨ ਦਾ ਰਹੇਗਾ। ਇਹਦੇ ਵਿੱਚ ਨਿਊਡ ਕਲਰਸ ਰਹਿਣਗੇ ਸਾਰੇ, ਪੇਸਟਲਸ ਕਲਰ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ। ਬੜੀ ਸੋਹਣੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ ਆ ਤੇ ਸੂਟ ਦੀ ਲੁੱਕ ਬਹੁਤ ਸੋਹਣੀ ਆ, ਬਹੁਤ ਸੋਹਣੀ ਲੁੱਕ ਆ ਸੂਟ ਦੀ। ਲੇਸਿੰਗ ਹੋਈ ਹੋਈ ਆ ਦੁਪੱਟੇ ਦੇ ਉੱਤੇ। ਹੈਂਡ ਵਰਕ ਦੇਖੋ, ਕਿੰਨੀ ਜ਼ਿਆਦਾ ਫਿਨਿਸ਼ਿੰਗ ਆਈ ਹੋਈ ਹੈ ਹੈਂਡ ਵਰਕ ਦੀ। ਦੁਪੱਟਾ, ਬਾਟਮ ਇਹਦੇ ਨਾਲ ਕਰੇਪ ਦੀ ਰਹੇਗੀ, ਕਰੇਪ ਦੀ ਬਾਟਮ ਰਹੇਗੀ, ਪਿਓਰ ਜਾਰਜੱਟ ਦੀ ਸ਼ਰਟ ਰਹੇਗੀ ਤੇ ਸ਼ਿਫੋਨ ਦੀ ਇਹਦਾ ਦੁਪੱਟਾ ਰਹੇਗਾ। ਇਹ ਵੀ ਬਹੁਤ ਸੋਹਣਾ ਆਰਟੀਕਲ ਆ ਜੀ। ਇਹ ਚੰਦੇਰੀ ਸਿਲਕ ਦਾ ਆਰਟੀਕਲ ਆ ਵਿਦ ਬਨਾਰਸੀ ਦੁਪੱਟਾ। ਇਹ ਮਸਲੀਨ ਸਿਲਕ ਦਾ ਸੂਟ ਆ ਜੀ, ਬਹੁਤ ਸੋਹਣਾ। ਇਹ ਵੀ ਜਾਰਜੱਟ ਦਾ ਸੂਟ ਆ, ਹੈਂਡ ਵਰਕ ਸੂਟ ਦੇ ਉੱਤੇ ਹੋਇਆ ਹੋਇਆ ਹੈ। ਕਾਟਨ ਦਾ ਸੂਟ ਆ, ਕਾਟਨ ਦਾ ਨਾਲ ਦੁਪੱਟਾ ਰਹੇਗਾ। ਇਹ ਆਰਟੀਕਲ ਆਪਣਾ ਮਹਿੰਗੇ ਵਾਲਾ ਆਰਟੀਕਲ ਆ, ਬਹੁਤ ਸੋਹਣਾ। ਇਹ ਸਾਰੇ ਹੈਂਡ ਵਰਕ ਦੇ ਪੀਸ ਨੇ ਜੀ, ਬਹੁਤ ਸੋਹਣੇ ਬੁਟੀਕ ਸਟਾਈਲ। ਮਸਲੀਨ ਦਾ ਦੁਪੱਟਾ ਰਹੇਗਾ ਤੇ ਸੂਟ ਰਹੇਗਾ ਤੇ ਸ਼ਿਫੋਨ ਦਾ ਦੁਪੱਟਾ ਰਹੇਗਾ। ਇਹ ਵੀ NCH ਦੇ ਸੂਟ ਨੇ, ਬਹੁਤ ਸੋਹਣੀ ਇਹਨਾਂ ਦੀ ਕੁਆਲਿਟੀ ਹੁੰਦੀ ਹੈ ਜੀ। ਨੈਕ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ ਆ। ਇਹ ਵੀ ਬਹੁਤ ਸੋਹਣਾ ਰਿਓਨ ਕਾਟਨ ਦਾ ਸੂਟ ਆ, ਰਿਓਨ ਦਾ ਬਾਟਮ ਰਹੇਗੀ ਤੇ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ। ਇਹ ਔਰਗੈਂਜਾ ਦਾ ਸੂਟ ਆ ਜੀ ਤੇ ਦੁਪੱਟਾ ਇਹਦੇ ਨਾਲ ਸ਼ਿਫੋਨ ਦਾ ਰਹੇਗਾ, ਵਧੀਆ ਕੁਆਲਿਟੀ ਦਾ ਸਾਰਾ ਵਰਕ ਹੋਇਆ ਹੋਇਆ ਹੈ। ਦੋ ਕਲਰਸ ਇਹਦੇ ਵਿੱਚ ਅਵੇਲੇਬਲ ਨੇ। ਇਹ ਵਾਲਾ ਸੂਟ ਰਹੇਗਾ ਮੋਡਾਲ ਸਿਲਕ ਤੇ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣੀ ਫਿਨਿਸ਼ਿੰਗ ਇਹਦੀ ਹੋਈ ਹੋਈ ਆ।